ਅੱਜ ਆਪਾਂ ਫਾਈਲ ਰਿਵਿਊ ਕਰਨੇ ਆ ਜੋ ਰੀਸੈਂਟਲੀ ਕਲੋਜ਼ ਹੋਈ ਸੀ ਨਿਊ ਹਾਈਡ ਪਾਰਕ ਦੇ ਵਿੱਚ। ਇਹ ਉਹਦੇ ਸਪੈਕਸ ਨੇ। ਇਹ ਸਿੰਗਲ ਫੈਮਿਲੀ ਸੀ, 3 ਬੈਡਰੂਮਸ, 1 ਬਾਥਰੂਮ, ਨਿਊ ਹਾਈਡ ਪਾਰਕ ਦੇ ਵਿੱਚ for $825,000 ਵਿੱਚ। ਨਿਊ ਹਾਈਡ ਪਾਰਕ ਦੇ ਵਿੱਚ ਇਹ ਪ੍ਰਾਈਸ ਬਿਲਕੁਲ ਜਸਟ ਹੈ ਕਿਉਂਕਿ ਉਹਦੇ ਵਿੱਚ ਸਿੰਗਲ ਫੈਮਿਲੀ ਮਿਲੀਅਨ ਡਾਲਰ ਦੇ ਵੀ ਘਰ ਹੈਗੇ ਨੇ, ਰਾਈਟ? ਕਲਾਇੰਟ ਨੇ 20% ਡਾਊਨ ਪੇਮੈਂਟ ਪੇ ਕੀਤੀ। ਤੁਹਾਡੇ ਕੋਲ 20% ਨਹੀਂ ਹੈਗੇ, ਤੁਸੀਂ 15 ਵੀ ਪੇ ਕਰ ਸਕਦੇ ਹੋ, 10 ਵੀ, 5 ਵੀ, 3 ਤੱਕ ਵੀ ਆਪਾਂ Conventional ਲੋਨ ਤੱਕ ਜਾ ਸਕਦੇ ਹਾਂ ਕਈ ਕੇਸਿਸ ਦੇ ਵਿੱਚ, ਓਕੇ। ਐਂਡ ਮੰਥਲੀ ਲਾਇਬਿਲਿਟੀ ਇਹਦੀ ਜੋ credit card minimum payments, student loans ਜਾਂ ਕੋਈ ਵੀ ਕਾਰ ਪੇਮੈਂਟ ਸੀ, ਉਹਦੀ $350 ਉਹਦੀ ਟੋਟਲ ਉਹਦੇ ਆ ਰਹੇ ਸੀ, ਓਕੇ। ਐਂਡ ਇਸ ਫਾਈਲ ਦੇ ਉੱਤੇ ਦੋ ਬਾਰੋਵਰ ਸੀ, 700 ਇਹਨਾਂ ਦੇ ਕ੍ਰੈਡਿਟ ਸਕੋਰ ਸੀ। ਸੋ ਦੋ ਬੰਦੇ ਸੀ, ਇੱਕ ਦਾ ਕ੍ਰੈਡਿਟ ਸਕੋਰ 720 ਸੀ ਤੇ ਦੂਸਰੇ ਦਾ 700। ਸੋ ਆਪਾਂ 700 ਨੂੰ ਆਪਾਂ ਕਾਊਂਟ ਕਰਨੇ ਆ, ਇਹ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ, ਓਕੇ। ਐਂਡ ਦੋਨਾਂ ਦੀ ਇਨਕਮ ਕਲੈਕਟਿਵਲੀ 150,000 ਸੀ ਐਂਡ ਦੋਨੇ W2 EMPLOYEE ਸੀ। ਪ੍ਰਾਪਰਟੀ ਟੈਕਸਸ $14,000 ਸੀ ਇਹਨਾਂ ਦੇ and home insurance 1337, okay, nearly $1,400 there. ਇਹਨਾਂ ਨੇ Conventional ਲੋਨ ਯੂਜ਼ ਕੀਤਾ ਹੈਗਾ 30 ਈਅਰ ਵਾਸਤੇ, ਓਕੇ। ਐਂਡ ਆਪਾਂ ਇਹਦੀ ਬ੍ਰੇਕਡਾਊਨ ਦੇਖਦੇ ਹਾਂ। ਸੋ $825,000 ਸੇਲ ਪ੍ਰਾਈਸ ਸੀ, 20% ਡਾਊਨ ਪੇਮੈਂਟ ਦੇ ਕੇ $660,000 ਦਾ ਲੋਨ ਹੋ ਗਿਆ। ਇੰਟਰਸਟ ਰੇਟ ਇਹਨੇ ਜੋ ਲਾਕ ਕੀਤਾ ਸੀ 6.625 ਐਂਡ ਇਹਦੀ ਪ੍ਰਿੰਸੀਪਲ ਐਂਡ ਇੰਟਰਸਟ ਜੋ ਮੰਥਲੀ ਕਿਸ਼ਤ ਦੀ ਬਣ ਰਹੀ ਸੀ 4226 ਸੀ। ਸੋ ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਆਪਣੀ CD ਰਿਵਿਊ ਕਰ ਰਹੇ ਹੋ ਆਪਣੇ ਲੋਨ ਆਫੀਸਰ ਨਾਲ, ਮੇਕ ਸ਼ੋਰ ਕਰੋ ਕਿ ਇਹਦੇ ਤੇ ਹਮੇਸ਼ਾ ਨੋ ਜ਼ੋਨ, ਕਿ ਮਤਲਬ ਕਿ ਇਹ ਅਮਾਉਂਟਸ ਇਨਕਰੀਜ਼ ਨਹੀਂ ਹੋ ਸਕਦੇ ਕਲੋਜ਼ਿੰਗ ਤੋਂ ਬਾਅਦ, ਰਾਈਟ? ਐਂਡ ਇਹਦੇ ਵਿੱਚ ਕੋਈ ਵੀ ਪ੍ਰੀ ਪੇਮੈਂਟ ਪੈਨਲਟੀ ਨਹੀਂ ਸੀ, ਮਤਲਬ ਕਿ ਕਦੀ ਵੀ ਰੀਫਾਈਨਾਂਸ ਕਰਾ ਸਕਦਾ ਹੈ ਜਾਂ ਘਰ ਨੂੰ ਵੇਚ ਸਕਦਾ ਹੈ ਤੇ ਕੋਈ ਵੀ ਇਹਦੀ ਬਲੂਨ ਪੇਮੈਂਟ ਨਹੀਂ ਤੇ ਕੋਈ ਵੀ ਇਹਨੂੰ ਲੰਪਸਮ ਅਮਾਉਂਟ ਕਦੀ ਵੀ ਸਰਪ੍ਰਾਈਜ਼ ਨਹੀਂ ਹੋਏਗਾ। ਇਹਦੇ ਫਿਕਸ ਰੇਟ ਨੇ, 30 ਸਾਲਾਂ ਵਾਸਤੇ ਇਹੀ ਅਮਾਉਂਟ ਇਹਦਾ ਹੋਏਗਾ, ਰਾਈਟ? ਇਹਦੇ ਵਿੱਚ ਇਹਨੇ ਐਸਕਰੋ ਅਕਾਊਂਟ ਨੂੰ ਵੇਵ ਕੀਤਾ ਸੀ, ਰਾਈਟ? ਅਸੀਂ ਇਹ ਰੈਕਮੈਂਡ ਯੂਜ਼ਲੀ ਨਹੀਂ ਕਰਦੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ property taxes and home insurance, ਕਿਉਂਕਿ ਹਰੇਕ ਸਾਲ ਇਹ ਇਨਕਰੀਸ ਵੀ ਹੁੰਦੇ ਨੇ ਤੇ ਤੁਹਾਡੇ ਕੋਲ ਐਕਸਟਰਾ ਪੈਸਾ ਵੀ ਨਹੀਂ ਪਿਆ ਹੁੰਦਾ ਤੇ ਤੁਸੀਂ ਸਰਪ੍ਰਾਈਜ਼ ਵੀ ਨਹੀਂ ਹੋਣਾ ਚਾਹੁੰਦੇ ਇਹ ਅਮਾਉਂਟਸ ਤੋਂ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹ ਤੁਹਾਡੀ ਕਿਸ਼ਤ ਦੇ ਵਿੱਚ ਹੀ ਇਨਕਲੂਡਡ ਹੋਵੇ। ਪਰ ਇਹ ਕਲਾਇੰਟ ਕਹਿ ਰਿਹਾ ਸੀ ਕਿ ਨਹੀਂ, ਜਦੋਂ ਵੀ ਮੇਰੇ ਪ੍ਰਾਪਰਟੀ ਟੈਕਸਸ ਡਿਊ ਹੋਣਗੇ, ਮੈਂ ਆਪੇ ਉਹਦੀ ਟੇਕ ਕੇਅਰ ਕਰ ਲਾਂਗਾ, ਰਾਈਟ? ਹੋਮ ਇੰਸ਼ੋਰੈਂਸ ਜਦੋਂ ਰੀਨਿਊਅਲ ਹੋਏਗੀ, ਮੈਂ ਆਪੇ ਆਪਣੀ ਪਾਕਟ 'ਚ ਪੇ ਕਰਾਂਗਾ। ਸੋ ਇਹਨੇ ਇਕੱਲਾ ਪ੍ਰਿੰਸੀਪਲ ਇੰਟਰਸਟ $4200 ਇਹਨੇ ਮੰਥਲੀ ਪੇਮੈਂਟ ਇਹਦੀ ਆ ਰਹੀ ਸੀ, ਓਕੇ। ਕਲੋਜ਼ਿੰਗ ਕੋਸਟ ਇਹਨੂੰ ਟੋਟਲ ਪਈ ਹੈ ਅਬਾਊਟ $18,000 ਐਂਡ ਇਹਨੇ ਕੈਸ਼ ਟੂ ਕਲੋਜ਼ ਜਿਹੜਾ ਲੈ ਕੇ ਆਉਣਾ ਸੀ, down payment, closing cost total $153,000, okay. ਜਦੋਂ ਆਪਾਂ ਲੈਂਡਰ ਟੂ ਲੈਂਡਰ ਕੰਪੇਅਰ ਕਰ ਰਹੇ ਹਾਂ, ਆਪਾਂ ਚੈੱਕ ਕਰਨਾ ਹੈ ਸੈਕਸ਼ਨ A, ਓਰੀਜੀਨੇਸ਼ਨ ਚਾਰਜ, ਕਿ ਇਹ ਲੋਨ ਆਫੀਸਰ ਮੈਨੂੰ ਕਿੰਨਾ ਚਾਰਜ ਕਰ ਰਿਹਾ। ਸੋ ਅਸੀਂ ਇਹਨਾਂ ਨੂੰ ਚਾਰਜ ਕੀਤਾ ਹੈ 1195, ਸੋ ਲੈਸ ਦੈਨ $1200, ਓਕੇ। ਕੋਈ ਉਹਨੇ ਪੁਆਇੰਟਸ ਨਹੀਂ ਪੇ ਕੀਤੇ ਹੈਗੇ ਇਸ ਕੇਸ ਦੇ ਵਿੱਚ। ਸੈਕਸ਼ਨ B ਹੈਗਾ ਤੁਹਾਡਾ ਸਰਵਿਸਿਜ਼ ਜਿਹੜੀ ਤੁਸੀਂ ਨਹੀਂ ਸ਼ਾਪ ਕੀਤੀਆਂ, ਜੋ ਤੁਹਾਡਾ ਲੋਨ ਆਫੀਸਰ ਕਰ ਰਿਹਾ ਕ੍ਰੈਡਿਟ ਰਿਪੋਰਟ ਵਾਸਤੇ ਔਰ ਅਦਰ ਫੀਸ, ਲੈਸ ਦੈਨ $200 ਉੱਥੇ ਆ ਰਹੀਆਂ ਨੇ।
ਨੈਕਸਟ ਆ ਗਿਆ ਤੁਹਾਡਾ ਸੈਕਸ਼ਨ ਸੀ। ਇਹਦੇ ਵਿੱਚ ਜਿਹੜੀਆਂ ਤੁਸੀਂ ਸਰਵਿਸਿਜ਼ ਜਿਹੜੀਆਂ ਤੁਸੀਂ ਸ਼ਾਪ ਕੀਤੀਆਂ ਨੇ ਜਾਂ ਤੁਹਾਡੇ ਅਟਰਨੀ ਨੇ ਸ਼ਾਪ ਕੀਤੀਆਂ ਨੇ title company through. So title company ਜੋ ਟਾਈਟਲ ਸਰਚ ਕਰ ਰਹੀ ਹੈ, ਰਿਕਾਰਡਿੰਗ ਫੀਸ ਹੈ ਉਹਨਾਂ ਦੀ, ਲੈਂਡਰ ਕਵਰੇਜਸ ਨੇ, ਟੋਟਲ ਉਹਨਾਂ ਨੇ $5200 ਟਾਈਟਲ ਕੰਪਨੀ ਨੇ ਬਿੱਲ ਬਣਾਇਆ ਸੀ। ਓਕੇ, ਨੈਕਸਟ ਆ ਗਿਆ ਤੁਹਾਡਾ ਸੈਕਸ਼ਨ E। ਇਹਦੇ ਵਿੱਚ ਟੈਕਸਸ ਐਂਡ ਗਵਰਨਮੈਂਟ ਫੀਸ ਹੈਗੀਆਂ ਨੇ। ਇਹ ਡਿਪੈਂਡ ਕਰਦਾ ਕਿਹੜੀ ਕਾਉਂਟੀ 'ਚ ਤੁਸੀਂ ਘਰ ਲੈ ਰਹੇ ਹੋ, ਰਾਈਟ? ਉਹਨਾਂ ਦਾ ਮੋਰਗੇਜ ਰਿਕਾਰਡਿੰਗ ਟੈਕਸ ਰੇਟ ਕਿੰਨਾ ਹੈਗਾ ਐਂਡ ਤੁਹਾਡੀ ਡੀਡ ਜਾਂ ਮੋਰਗੇਜ ਰਿਕਾਰਡਿੰਗ ਫੀਸ ਕਿੰਨੀ ਹੈਗੀ ਹੈ। ਕਲੈਕਟਿਵਲੀ ਇਹਨੇ 6350 ਪੇ ਕੀਤਾ। ਸੈਕਸ਼ਨ F ਤੁਹਾਡਾ ਹੈਗਾ ਜੋ ਪ੍ਰੀਪੇਡਸ ਨੇ। ਇਹਦੇ ਵਿੱਚ ਤੁਸੀਂ ਕਲੋਜ਼ਿੰਗ ਤੋਂ ਪਹਿਲਾਂ ਜਾਂ ਕਲੋਜ਼ਿੰਗ ਤੇ ਕੀ ਤੁਸੀਂ ਪੇ ਕਰ ਰਹੇ ਹੋ? ਹੋਮ ਇੰਸ਼ੋਰੈਂਸ, ਰਾਈਟ? $1300 ਉਹਨੇ ਉਹ ਪੇ ਕੀਤੀ, prepaid interest and property taxes for 2 months, collectively 4770 ਉਹਦਾ ਉਹ ਆ ਗਿਆ, ਰਾਈਟ? ਸੈਕਸ਼ਨ ਜੀ ਦੇ ਵਿੱਚ ਆਪਾਂ ਯੂਜੂਅਲੀ ਦੇਖਦੇ ਹੁੰਦੇ ਹਾਂ ਕਿ ਜੋ ਐਸਕਰੋ ਅਕਾਊਂਟ 'ਚ ਤੁਸੀਂ ਸੈਟਅਪ ਕਰ ਰਹੇ ਹੋ, ਉਹ 'ਚ ਕਿੰਨਾ ਪੈਸਾ ਜਾ ਰਿਹਾ। ਕਲੀਅਰਲੀ ਇਹਨੇ ਕੋਈ ਐਸਕਰੋ ਅਕਾਊਂਟ ਨਹੀਂ ਹੈਗਾ, ਸੋ ਇਹਦੀ ਕਲੋਜ਼ਿੰਗ ਕੋਸਟ ਵੀ ਘੱਟ ਸੀ। ਪਰ ਅਗੇਨ, ਜਦੋਂ ਵੀ ਇਹਦੇ ਪ੍ਰਾਪਰਟੀ ਟੈਕਸਸ ਡਿਊ ਹੋਣਗੇ, ਇਹਨੂੰ ਆਪਣੀ ਪਾਕਟ 'ਚੋਂ ਪੇ ਕਰਨਾ ਪਏਗਾ। ਓਕੇ, ਜਦੋਂ ਸਾਡੇ ਲੋਨ ਆਫਿਸ 'ਚ ਆਇਆ ਸੀ, ਇਹਨੂੰ ਅਸੀਂ ਲੋਨ ਐਸਟੀਮੇਟ ਦਿੱਤਾ ਸੀ ਅਬਾਊਟ $25,000 ਦਾ, ਪਰ ਇਹਦੀ ਐਸਕਰੋ ਵੀ ਨਹੀਂ ਹੈਗੀ ਸੀ, ਸੋ ਇਹਦੀ ਫਾਈਨਲ ਜੋ ਪ੍ਰਾਈਸ ਸੀ ਅਰਾਊਂਡ $18,000 ਸੀ। ਸੋ ਜੇ ਤੁਸੀਂ ਆਪਣੇ ਵਾਸਤੇ ਘਰ ਲੱਭ ਰਹੇ ਹੋ ਜਾਂ ਤੁਹਾਡੇ ਕੋਲ ਕੋਈ ਵੀ ਮੋਰਗੇਜ ਕੁਐਸਚਨ ਹੈਗਾ, right, please get in touch.